ਮੈਂ ਨਰਨਾ ਕਰਨਾਮ ਸਿੰਘ ਆ ਜੀ ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ ਪੰਚਾਇਤ ਦੇ ਦੁਕਾਨਾਂ ਠਾਈਆਂ ਨੇ ਬਾਅਦ ਚ ਉਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾਦਾ ਕੋ ਪੰਚਾਇਤ ਕੋ ਨਹੀਂ ਬਣੀਆਂ ਤੇ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦੇਦਾ ਹੀ ਵੀ ਇੱਥੋਂ ਸਮਾਨ ਤੋ ਚੁੱਕ ਅਸੀਂ ਇੱਥੇ ਆਪਣੇ ਰੋਡ ਤੇ ਬਲਜੀਤ ਸਿੰਘ ਸੂਰਤਾ ਸਿੰਘ ਆ ਜੀ ਨਰਾਇਤ ਵਾ ਮੈਂ ਇੱਥੇ ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਹੀ ਉਹ ਪੰਚਾਇਤ ਦੇ ਠਾਤੀਆਂ ਦੁਕਾਨਾਂ ਕਹਿੰਦੇ ਨਵੀਆਂ ਪਾਦਾ ਕੇ ਬਾਅਦ ਚ ਉਹਨਾਂ ਕੋ ਨਹੀਂ ਬਣ ਪਈਆਂ ਬਾਜਮਾਹ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਕਜਾੜਾ ਕਰਨ ਲਿਆ। ਬੱਚੇ ਪਾਲਣ ਦੇ ਆ ਕੱਲ ਭਾਜੀ ਬੰਦਾ ਇਹ ਕੱਲ ਬੰਦੇ ਲੈ ਕੇ ਆ ਪੰਜੀ ਟੀਮ ਉਹਦੇ ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਨਾਵਾ ਸਾਰਾ ਨਕਸਾ ਕੀਤਾ, ਕਾਊਂਟਰ ਤੋੜ ਗਿਆ ਮੇਰਾ ਜੋ ਫਰੂਦ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ 40 ਹਜ਼ਾਰ ਕੀ ਆਪਣਾ ਗੱਲਾਂ ਚੋਕੇ ਲੈ ਗਿਆ ਜੀ ਇਹ। ਤੇ ਮਾਰਨ ਲਿਆ ਤਾਂ ਕਹਿੰਦੇ ਤੇ ਇਹ ਕੱਲ ਮੌਕੇ ਤੇ ਇੱਥੇ ਨਹੀਂ ਕਰੇਗਾ ਪ੍ਰੋਗਰਾਮ ਤੇ ਗਿਆ। ਤੇ ਅੱਜ ਹੀ ਇੱਥੇ ਹੁੰਦੇ ਤੇ ਆ ਦੀ ਆਦਾ ਬਹੁਤ ਨਕਸਾ ਹੋ ਰਿਹਾ ਨਹੀਂ। ਤੇ ਨਕਸਾ ਕਰਕੇ ਮੁਰੇ ਨੇ ਮੇਗਲ ਦੀ ਕੀਤੀ ਇਹਨਾਂ ਬਾਅਦ ਇੱਥੇ ਖਲੋਤੇ ਨੇ ਹੈ ਜਨਪਾਲ ਲਗਾ ਜਦੋਂ ਆ ਕੇ ਵੇਖਿਆ ਮੇਰੀ ਦੀਵਾਰ ਦਾ ਸਾਰੇ ਪਾਸੇ ਤੋੜ ਕੀਤੀ ਜਾਂ ਇਹਨਾਂ ਨੇ ਲੱਗ ਲੱਗੇ ਅੱਡੇਆ ਪਤਾ ਵੀ ਇਹ ਭੰਗ ਤੋੜਗਾ ਕੀਤੀ ਜਾਂ ਇਹਨਾਂ ਨੇ ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਦੁਬਾਰਾ ਰਹਿਣੇ ਜਾਤੋਂ ਮਾਰ ਦੇਣਾ ਇਸੇ ਪਾਸੇ ਜਾ ਕੇ ਸਾਡਾ ਇਹ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨਾਂ ਨੇ ਪੋਰਸ ਗੱਲ ਕੀਤੀ ਪੋਰਸ ਗੱਲ ਪਹਿਲਾਂ ਇੰਨ ਆਨਲਾਈਨ ਕੰਪਲੇਂਟ ਕੀਤੀ ਆ ਬਾਅਦ ਵਿੱਚ ਅੱਜ ਥਾਰੇ ਦੇਖਿਆ ਰਾਡੀ ਰਿਪੋਰਟ ਅੱਜ ਤਾਂ ਘੱਟ ਕੋ ਪੁੱਛਣੀ ਪਈ ਜੀ ਹੀ ਮੰਗ ਕਰਦੇ ਆਈ ਮੰਗ ਕਰ ਰਹੇ ਹਾਂ ਇਨਸਾਫ ਮਿਲ ਜੀਦਾ ਜੀ ਜੋ ਹਰ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਜੀ ਬਸਾ ਨੁਕਸਾਨ ਮੇਰਾ 2 ਲੱਖ ਦੇ ਲਗ ਚੱਕ ਹੋਇਆ ਜੀ ਮੈਂ ਅਸ਼ੋਕ ਕੁਮਾਰ ਲਖਣਕਾਣਾ ਪੰਜਾਬ ਖੇਣ ਜੁਨੇ ਦਾ ਜ਼ਿਲ੍ਹਾ ਪ੍ਰਧਾਨ ਹੈ ਸ਼ੁਭਾ ਕਮੇਟੀ ਮੈਂਬਰ ਹੈ ਕਿਤੇ ਅੱਜ ਹੀ ਪਤਾ ਲੱਗਾ ਮੈਨੂੰ ਤੇ ਕੱਲ ਸ਼ਾਮ ਨੂੰ ਦੇ ਰਾਤੀ ਜਿਹੜਾ ਨਾ ਉਹ ਬਲਜੀਤ ਸਿੰਘ ਸਨ ਆਫ ਸੂਰਤਾ ਸਿੰਘ ਵਾਸੀ ਨੜਾਲੀ ਨੇ ਪੂਰਵੀ ਕਾਫੀ ਬੰਦੇ ਨਾਲ ਲੈ ਆ ਕੇ ਇੱਥੇ ਜਿਹੜਾ ਦੁਕਾਨ ਦੀ ਪੰਡੋਰ ਕੀਤੀ ਜਿਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਰਾਬ ਦਿੱਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ ਤੇ ਅਸੀਂ ਇਹੋ ਹੀ ਮੰਗ ਕਰਦੇ ਆਂ ਕਿ ਇਹ ਪਰਿਵਾਰ ਨਾਲ ਜਿਹੜਾ ਨਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਨਤਰਾ ਦੇ ਕੇ ਇਥੇ ਰਹਿੰਦਾ ਸੀ ਇਹਨਾਂ ਕੋ ਰਸੀਦਾਂ ਵੀ ਹੈਗੀਆਂ ਨੇ ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲਗੀਆਂ ਢਾਕੀ ਬਣਾਉਣ ਤੇ ਦੂਸਰੀ ਪਾਰੀ ਵਾਲੇ ਦੇ ਸਟੇਲ ਆ ਰਿਹਾ ਤੇ ਜਿਹੜਾ ਪੰਜ ਚਾਰ ਪੰਜ ਸਾਲ ਤੋਂ ਜਨਨਾ ਉਹ ਇੱਕ ਟੰਬੂ ਦੇ ਵਿੱਚ ਰਹਿ ਕੇ ਆਪਣਾ ਜਰਨਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਜਰਨਾ ਇਹ ਅਸੀਂ ਇਹੋ ਹੀ ਬਣ ਕਰਦੇ ਆ ਕਿ ਜਰਨਾ ਪਈ ਇਹ ਇਹਦਾ ਗੁਰਨਾਮ ਸਿੰਘ ਹੈ ਸਾਨੂੰ ਫੂਲ ਤੇ ਜਿਹੜੀਆਂ ਦੁਕਾਨਾਂ ਤੇ ਜਰਨਾ ਪਈ ਕਬਜ਼ਾ ਕੀਤਾ ਸੀ ਫਿਰ ਪੰਚਾਇਤ ਨੇ ਵਿਸ਼ਵਾਸਤ ਆਇਆ ਸੀ ਕਿ ਜਿਹੜੀ ਦੁਕਾਨ ਤਾਂ ਆ ਕੇ ਨਵੀਂ ਬਣਾਈ ਜਾਏਗੀ ਤੇ ਉਹ ਜਰਨਾ ਉਹ ਤੁਹਾਨੂੰ ਜਰਨਾ ਉਹ ਇੱਥੇ ਦੁਕਾਨ ਲੱਗੀ ਜਾਏਗੀ ਪਰ ਉਸ ਆਸ ਦੇ ਵਿੱਚ ਜਰਨਾ ਪਈ ਦੇ ਟੰਬੂ ਰਾਕੇ ਇੱਥੇ ਜਰਨਾ ਗੁਜ਼ਾਰਾ ਕਰਦਾ ਵਾ ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ ਅਸੀਂ ਜੇ ਪੁਰ ਜੋਰ ਨੰਦਾ ਕਰਦੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਤੇ ਜਿੰਨਾ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ ਬਾਲਤਿੰਗ ਜਿਹੜਾ ਪੁਲਿਸ ਨੇ ਵਾਦਾ ਕੀਤਾ ਸੀ ਵੀ ਅੱਜ 10 ਵਜੇ ਤੋਂ ਪਹਿਲਾਂ ਜਿੰਨਾ ਵੀ ਪੂਰੀ ਕਾਰਵਾਈ ਹੋਏਗੀ ਅਜੇ ਤੱਕ ਜਿੰਨਾ ਕੋਈ ਵੀ ਕਾਰਵਾਈ ਜਰੀ ਇਹਨਾਂ ਨਹੀਂ ਹੋਈ ਇਹ ਬੜੀ ਅਤੇ ਸ਼ਰਮਨਾਕ ਗੱਲ ਹੈ ਮੁੱਖ ਮੰਤਰੀ ਪੰਜਾਬ ਦੇ ਤੇ ਜਿੰਨਾਂ ਨੇ ਉਹ ਇੰਨੀ ਗੱਲ ਕਹੀ ਸੀ ਕਿ ਅਸੀਂ ਜਿੰਨਾਂ ਹਰ ਕਿਸਾ ਇਨਸਾਫ ਕਰਾਂਗੇ ਪਰ ਪੁਲਿਸ ਕਾਨੂੰਨ ਦੀ ਕਾਨੂੰਨ ਦਾ ਕੋਈ ਰਾਜ ਨਹੀਂ ਦਾ ਇੱਥੇ ਜਿੰਨਾਂ ਗੁੰਡਾਗਰਦੀ ਜਰੀ ਹੈ ਸ਼ਰਮ ਚਾ ਰਹੀ ਹੈ ਉਹਨਾਂ ਨੂੰ ਜਿਹੜਾ ਨੱਟ ਪਾਉਣੀ ਚਾਹੀਦੀ ਹੈ ਜਿਹੜੀ ਵਿਓ ਕਾਰਵਾਈ ਹੈ ਜੋ ਪਰਚਾ ਜਿਹੜਾ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਚਾਰਜੀ ਵਾਲੀ ਨੁਕਸਾਨ ਜਿਹੜਾ ਦਾ ਉਹ ਨਾ ਹੋ ਸਕੇ ਤੇ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪ ਲਾਈਨ ਹੈ ਗੱਡੀ ਉਹ ਵੀ ਉੱਥੇ ਗਈ ਸੀ ਉਹਨਾਂ ਨੇ ਮੌਕਾ ਵੇਖਿਆ ਸੀਗਾ ਉਦੋਂ ਬਾਅਦ ਜਿਹੜੇ ਮਦਈ ਨੂੰ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ ਜੋ ਵੀ ਕਾਰਵਾਈ ਹੋਊਗੀ ਉਹਦੇ ਖਿਲਾਫ ਰਿਪੋਰਟ ਕੀਤੀ ਜਾਊਗੀ ਜੀ ਕਾਰਵਾਈ ਦੋਸ਼ੀ ਦੇ ਖਿਲਾਫ ਅਸੀਂ ਚੈੱਕ ਕਰਾ ਕੇ ਜੋ ਬੰਦੀ ਹੋ ਕਾਰਵਾਈ ਕੀਤੀ ਜਾਊਗੀ